ਰਿਕਾਰਡ ਕਰਾਉਣਾ ਯਾਰ। ਬੱਕਰੀਆਂ ਦਾ ਕਰਾਤਾ, ਉਹ ਫੋਨ ਫਾਨ ਜੇ ਉਹਨਾਂ ਦੇ ਆਉਂਦੇ ਰਹਿੰਦੇ ਆ ਵੀ ਉਹ ਕਹਿੰਦੇ, ਯਾਰ ਤੂੰ ਬੱਕਰੀਆਂ ਨਾਲ ਸਾਡੇ ਨੰਬਰ ਪਾ ਦੇ ਵੀ ਸਾਡੇ ਤੇ ਹੈਵੀ ਹੁੰਦੇ ਆ, ਵੀ ਸਾਡੀ ਬੇਇੱਜ਼ਤੀ ਹੁੰਦੀ, ਵੀ ਜਾਨਵਰ ਸਾਡਾ ਵੀ ਕਰਾ। ਫਿਰ ਇੱਕ ਗਾਣਾ ਲਿਖਿਆ ਮੈਂ ਭੇਡਾਂ ਵਾਲਾ ਦਾ, ਜੇ ਸੁਣਨਾ ਚਾਹੋ ਥੋੜ੍ਹਾ ਜਿਹਾ ਸੁਣਾ ਦੇਣਾ। ਤੇ ਉਦੋਂ ਬਾਅਦ ਵਿਆਹ ਦੀ ਮੂਵੀ ਕਹਿੰਦੇ। ਉਹ ਕਹਿੰਦੀ, ਕਿੱਧਰ ਗਿਆ ਹੁਣ ਦੂਜਾ ਮਾਈਕ, ਕਿੱਧਰ ਗਿਆ? ਸੁਣ ਹੀ ਲਓ ਗਾਣਾ ਕੀ ਆ ਜਾਏਗਾ। ਇਹਨੂੰ ਬੰਦ ਕਰ ਦੇ ਇੱਧਰੋਂ ਯਾਰ। ਉਹ ਕਹਿੰਦੀ, ਨੰਗ ਨਾਲ ਲਾ ਲਈ ਵੇ ਮਲੰਗ ਨਾਲ ਲਾ ਲਈ। ਉਹ ਵੀ ਮਜ਼ਾਕ ਜਿਹਾ ਗੀਤ ਹੈ ਤੇ ਉਹ ਵੀ ਆੜੀ ਆਪਣੇ ਕੋਲ ਹੀ, ਖੁਸ਼ ਹੋ ਜਾਣਗੇ ਬੜੇ। ਕਹਿੰਦੀ, ਨੰਗ ਨਾਲ ਲਾ ਲਈ ਵੇ ਮਲੰਗ ਨਾਲ ਲਾ ਲਈ, ਉਦੋਂ ਸੋਚ ਕੇ ਨਾ ਲਾਈਆਂ ਵੇ ਮੈਂ ਕਰ ਬੈਠੀ ਕਾਹਲੀ। ਮਨਾ ਲੈਨਾ ਵੇ ਤੂੰ ਰੁੱਸੀ ਨੂੰ ਵਰਾ ਕੇ, ਮਨਾ ਲੈਨਾ ਵੇ ਤੂੰ ਰੁੱਸੀ ਨੂੰ ਵਰਾ ਕੇ। 5 ਸਾਲ ਹੋ ਗਏ ਸਾਡੀ ਯਾਰੀ ਲੱਗੀ ਨੂੰ ਵੇ ਕਿਤੇ ਸੂਟ ਵੀ ਨਹੀਂ ਦਿੱਤਾ ਤੂੰ ਸਵਾ ਕੇ। 5 ਸਾਲ ਹੋ ਗਏ ਸਾਡੀ ਯਾਰੀ ਲੱਗੀ ਨੂੰ ਵੇ ਕਿਤੇ ਸੂਟ ਵੀ ਨਹੀਂ ਦਿੱਤਾ ਤੂੰ ਸਵਾ ਕੇ। ਉਹ ਕਹਿੰਦਾ, ਯਾਰ ਵੀ ਗੱਲ ਸੁਣ, ਕਹਿੰਦਾ ਵੀ ਮੇਰਾ ਨਾ ਬਾਪੂ ਬੜਾ ਅੜਬਾ, ਕਹਿੰਦਾ ਮੇਰੇ ਕੋਲੇ ਪੈਸੇ ਨਹੀਂ ਹੁੰਦੇ ਇੰਨਾ, ਕਹਿੰਦਾ ਵੀ ਮੈਨੂੰ 10 ਕੁ ਰੁਪਏ ਦਿੰਦਾ ਬੀੜੀਆਂ ਬੂੜੀਆਂ ਪੀਣ ਵਾਸਤੇ। ਤੇ ਕਹਿੰਦਾ ਐਤਕੀਂ ਮੈਂ ਜੁਗਾੜ ਲਾਊਂਗਾ ਨਾ ਕੋਈ, ਕਹਿੰਦਾ ਐਤਕੀਂ ਭੇਡਾਂ ਦੀ ਉੱਨ ਵੇਚ ਕੇ ਨਾ ਤੇ ਤੈਨੂੰ ਪੈਸੇ ਦੇਣੇ, ਕਹਿੰਦਾ ਤੇ ਨਾਲੇ ਝਾਂਜਰਾਂ ਕਢਾ ਲਈਂ ਤੇ ਨਾਲੇ ਕਹਿੰਦਾ ਸੂਟ ਸਵਾ ਲਈਂ। ਕੀ ਕਹਿੰਦਾ ਭਲਾ? ਨੀ ਬੜੀ ਮੇਰੀ ਮਜਬੂਰੀ ਨੀ ਤੂੰ ਪਾ ਨਾ ਐਵੇਂ ਦੂਰੀ, ਬੜੀ ਮੇਰੀ ਮਜਬੂਰੀ ਨੀ ਤੂੰ ਪਾ ਨਾ ਐਵੇਂ ਦੂਰੀ, ਐਤਕੀਂ ਡਿਮਾਂਡ ਤੇਰੀ ਕਰ ਦੇਣੀ ਪੂਰੀ। ਇੱਕ ਲਿਆ ਕੇ ਰੱਖੀ ਤੇਰੇ ਲਈ ਮੈਂ ਡੋਰੀ, ਇੱਕ ਲਿਆ ਕੇ ਰੱਖੀ ਤੇਰੇ ਲਈ ਮੈਂ ਡੋਰੀ, ਭੇਡਾਂ ਦੀ ਬਿੱਲੋ ਉੱਨ ਵੇਚ ਕੇ, ਭੇਡਾਂ ਦੀ ਬਿੱਲੋ ਉੱਨ ਵੇਚ ਕੇ ਨੀ ਤੈਨੂੰ ਦੇਊਂਗਾ ਬਾਪੂ ਤੋਂ ਪੈਸੇ ਚੋਰੀ। ਭੇਡਾਂ ਦੀ ਬਿੱਲੋ ਉੱਨ ਵੇਚ ਕੇ ਨੀ ਤੈਨੂੰ ਦੇਊਂਗਾ ਬਾਪੂ ਤੋਂ ਪੈਸੇ ਚੋਰੀ। ਨੀ ਭਾਵੇਂ ਝਾਂਜਰਾਂ ਕਢਾ ਲਈਂ, ਭਾਵੇਂ ਸੂਟ ਤੂੰ ਸਵਾ ਲਈਂ। ਦੋ ਰਾਗ ਬਣ ਜਾਂਦੇ ਨਾ। 1, 2, 3।
ਵੇ ਮੈਂ ਨੰਗ ਨਾਲ ਲਾ ਲਈ ਵੇ ਮਲੰਗ ਨਾਲ ਲਾ ਲਈ, ਉਦੋਂ ਸੋਚ ਕੇ ਨਾ ਲਾਈਆਂ ਵੇ ਮੈਂ
ਕਰ ਬੈਠੀ ਕਾਹਲੀ।
ਵੇ ਮੈਂ ਨੰਗ ਨਾਲ ਲਾ ਲਈ ਵੇ ਉਦੋਂ ਸੋਚ ਕੇ ਨਾ ਲਾਈਆਂ ਵੇ ਮੈਂ ਉਦੋਂ ਸੋਚ ਕੇ ਨਾ ਲਾਈਆਂ ਵੇ ਮੈਂ ਕਰ ਬੈਠੀ ਕਾਹਲੀ।
ਮਲੰਗ ਨਾਲ ਲਾ ਲਈ, ਕਰ ਬੈਠੀ ਕਾਹਲੀ।
ਮਨਾ ਲੈਨਾ ਵੇ ਤੂੰ ਰੁੱਸੀ ਨੂੰ ਮਨਾ ਕੇ, ਮਨਾ ਲੈਨਾ ਵੇ ਤੂੰ ਰੁੱਸੀ ਨੂੰ ਮਨਾ ਕੇ। 5 ਸਾਲ ਹੋ ਗਏ ਸਾਡੀ ਯਾਰੀ ਲੱਗੀ ਨੂੰ ਵੇ ਕਿਤੇ
ਸੂਟ ਵੀ ਨਹੀਂ ਦਿੱਤਾ ਤੂੰ ਸਵਾ ਕੇ।
5 ਹੋ ਗਏ ਸਾਡੀ ਯਾਰੀ ਲੱਗੀ ਨੂੰ ਵੇ ਕਿਤੇ
ਸੂਟ ਵੀ ਨਹੀਂ ਦਿੱਤਾ ਤੂੰ ਸਵਾ ਕੇ।
5 ਸਾਲ ਹੋ ਗਏ ਸਾਡੀ ਯਾਰੀ ਲੱਗੀ ਨੂੰ ਵੇ ਕਿਤੇ ਸੂਟ ਵੀ ਨਹੀਂ ਦਿੱਤਾ ਤੂੰ ਸਵਾ ਕੇ।
ਓ ਮੇਰੀ ਮਜਬੂਰੀ ਨੀ ਦੁਬਾਰਾ ਐਵੇਂ ਦੂਰੀ, ਐਤਕੀ ਡਿਮਾਂਡ ਤੇਰੀ ਪੂਰੀ। ਓ ਮੇਰੀ ਮਜਬੂਰੀ ਨੀ ਦੁਬਾਰਾ ਐਵੇਂ ਦੂਰੀ, ਐਤਕੀ ਡਿਮਾਂਡ ਮੈਂ ਕਰ ਦੇਣੀ ਪੂਰੀ। ਇੱਕ ਲਿਆ ਕੇ ਰੱਖੀ ਤੇਰੇ ਲਈ ਮੈਂ ਡੋਰੀ, ਇੱਕ ਲਿਆ ਕੇ ਰੱਖੀ ਤੇਰੇ ਲਈ ਮੈਂ ਡੋਰੀ, ਭੇਡਾਂ ਦੀ ਬਿੱਲੋ ਉੱਨ ਵੇਚ ਕੇ। ਹਾਂ, ਭੇਡਾਂ ਦੀ ਬਿੱਲੋ ਉੱਨ ਵੇਚ ਕੇ ਨੀ ਤੈਨੂੰ ਦੇਊਂਗਾ ਬਾਪੂ ਤੋਂ ਪੈਸੇ ਚੋਰੀ। ਭੇਡਾਂ ਦੀ ਬਿੱਲੋ ਉੱਨ ਵੇਚ ਕੇ ਨੀ ਤੈਨੂੰ ਦੇਊਂਗਾ ਬਾਪੂ ਤੋਂ ਪੈਸੇ ਚੋਰੀ। ਭਾਵੇਂ ਝਾਂਜਰਾਂ ਕਢਾ ਲਈਂ, ਭਾਵੇਂ ਸੂਟ ਤੋਂ ਸਵਾ ਲਈਂ ਹਾਏ।
ਹੋ ਹੋ ਹੋ।
3 ਸਾਲ ਪਹਿਲਾਂ ਵੇ ਤੂੰ ਇਹੀ ਸੁਣ ਕਹਿੰਦਾ ਸੀ, ਬੂਹੇ ਮੂਹਰੇ ਰੋਕ ਭੇਡਾਂ ਵੇ ਤੂੰ ਬੈਠਾ ਰਹਿੰਦਾ ਸੀ। 3 ਸਾਲ ਪਹਿਲਾਂ ਵੇ ਤੂੰ ਇਹੀ ਸੁਣ ਕਹਿੰਦਾ ਸੀ, ਬੂਹੇ ਮੂਹਰੇ ਰੋਕ ਭੇਡਾਂ ਵੇ ਤੂੰ ਬੈਠਾ ਰਹਿੰਦਾ ਸੀ। ਮੈਂ ਸਹਿੰਦੀ ਰਹੀ ਮਨ ਸਮਝਾ ਕੇ, ਮੈਂ ਸਹਿੰਦੀ ਰਹੀ ਮਨ ਸਮਝਾ ਕੇ। 5 ਸਾਲ ਹੋ ਗਏ ਸਾਡੀ ਯਾਰੀ ਲੱਗੀ ਨੂੰ ਵੇ ਕਿਤੇ ਸੂਟ ਵੀ ਨਹੀਂ ਦਿੱਤਾ ਤੂੰ 5 ਸਾਲ ਹੋ ਗਏ ਸਾਡੀ ਯਾਰੀ ਲੱਗੀ ਨੂੰ ਵੇ ਕਿਤੇ
ਸਵਾ ਕੇ। ਸੂਟ ਵੀ ਨਹੀਂ ਦਿੱਤਾ ਤੂੰ ਸਵਾ ਕੇ।
5 ਸਾਲ ਹੋ ਗਏ ਸਾਡੀ ਯਾਰੀ ਲੱਗੀ ਨੂੰ ਵੇ ਕਿਤੇ ਸੂਟ ਵੀ ਨਹੀਂ ਦਿੱਤਾ ਤੂੰ ਸਵਾ ਕੇ।
ਬੜਾ ਅੜਬ ਸੁਭਾਅ ਦਾ ਹੈ ਸੱਚੀ ਹੈ ਬਾਪੂ ਮੇਰਾ ਨੀ, ਨਹੀਂ ਤਾਂ ਇੱਕ ਇੱਕ ਪੂਰਾ ਕਰ ਦਿੰਦਾ ਚਾਅ ਤੇਰਾ ਨੀ। ਬੜਾ ਅੜਬ ਸੁਭਾਅ ਦਾ ਹੈ, ਹਾਏ ਬਾਪੂ ਮੇਰਾ ਨੀ, ਇੱਕ ਇੱਕ ਚਾਅ ਪੂਰਾ ਕਰ ਦਿੰਦਾ ਤੇਰਾ ਨੀ। ਦਿਲਦਾਰ ਦੀ ਇਹ ਕਮਜ਼ੋਰੀ, ਦਿਲਦਾਰ ਦੀ ਇਹ ਕਮਜ਼ੋਰੀ, ਭੇਡਾਂ ਦੀ ਬਿੱਲੋ ਉੱਨ ਵੇਚ ਕੇ। ਹਾਂ, ਭੇਡਾਂ ਦੀ ਬਿੱਲੋ ਉੱਨ ਵੇਚ ਕੇ ਨੀ ਤੈਨੂੰ ਦੇਊਂਗਾ ਬਾਪੂ ਤੋਂ ਪੈਸੇ ਚੋਰੀ। ਭੇਡਾਂ ਦੀ ਬਿੱਲੋ ਉੱਨ ਵੇਚ ਕੇ ਨੀ ਤੈਨੂੰ ਦੇਊਂਗਾ ਬਾਪੂ ਤੋਂ ਪੈਸੇ ਚੋਰੀ। ਭੇਡਾਂ ਦੀ ਬਿੱਲੋ ਉੱਨ ਵੇਚ ਕੇ ਨੀ ਤੈਨੂੰ ਦੇਊਂਗਾ ਬਾਪੂ ਤੋਂ ਪੈਸੇ ਚੋਰੀ।
5 ਸਾਲ ਹੋ ਗਏ ਸਾਡੀ ਯਾਰੀ ਲੱਗੀ ਨੂੰ ਵੇ ਕਿਤੇ
ਸੂਟ ਵੀ ਨਹੀਂ ਦਿੱਤਾ ਤੂੰ ਸਵਾ ਕੇ।
ਹਾਏ ਹੋ।